ਅੱਜ ਪੰਜਾਬ ਦੇ ਹਾਲਾਤ ਦੇਖ ਕੇ ਦਿਲ ਬਹੁਤ ਰੋਂਦਾ ਹੈ। ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਤੇ ਲੋਕ ਆਪਣੇ ਆਪ ਨੂੰ ਬਚਾਉਣ ਲਈ, ਆਪਣੀਆਂ ਫਸਲਾਂ ਬਚਾਉਣ ਲਈ ਇੱਧਰ ਉੱਧਰ ਭਟਕ ਰਹੇ ਨੇ। ਪਰ ਅਫਸੋਸ, ਰਾਜਨੀਤਿਕ ਨੇਤਾ ਜਿਹੜੇ ਵੋਟਾਂ ਮੰਗਣ ਲਈ ਹੈਲੀਕਾਪਟਰ ਲੈ ਕੇ ਤੁਹਾਡੇ ਘਰਾਂ ਤੱਕ ਆ ਜਾਂਦੇ ਨੇ, ਲੇਕਿਨ ਅੱਜ ਦੇ ਟਾਈਮ ਤੇ ਜਿਸ ਟਾਈਮ ਪੰਜਾਬ ਨੂੰ ਸਭ ਤੋਂ ਜ਼ਿਆਦਾ ਮਦਦ ਦੀ ਲੋੜ ਹੈ, ਉਹ ਸਿਰਫ ਆਪਣੇ ਆਫਿਸਾਂ 'ਚ ਬਹਿ ਕੇ, ਆਪਣੇ ਬੰਦ ਕਮਰਿਆਂ 'ਚ ਬਹਿ ਕੇ ਸਿਰਫ ਬਿਆਨਬਾਜ਼ੀ ਕਰ ਰਹੇ ਨੇ। ਤੇ ਜਦੋਂ ਲੋਕਾਂ ਨੂੰ ਹੁਣ ਮਦਦ ਦੀ ਲੋੜ ਹੈ ਤਾਂ ਉਹਨਾਂ ਨੇ ਕਿਸੇ ਦਾ ਹੱਥ ਤੱਕ ਨਹੀਂ ਫੜਿਆ। ਪਰ ਇੱਕ ਪੰਜਾਬੀ ਨੇ ਜੋ ਆਪਣੀ ਹਿੰਮਤ ਨਾਲ ਆਪ ਹੀ ਆਪਣੇ ਲਈ ਖੜੇ ਨੇ। ਜਿਹੜਾ ਪੰਜਾਬ ਦੇਸ਼ ਦੇ ਕਿਸੇ ਵੀ ਕੋਨੇ ਤੇ, ਦੁਨੀਆ ਦੇ ਕਿਸੇ ਵੀ ਕੋਨੇ ਤੇ ਕੋਈ ਵੀ ਦਿੱਕਤ ਆਉਂਦੀ ਹੈ, ਉੱਥੇ ਜਾ ਕੇ ਉਹਨਾਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਰੈਸਕਿਊ ਕਰਦੇ ਨੇ। ਅੱਜ ਜਦੋਂ ਪੰਜਾਬ ਦੀ ਵਾਰੀ ਆਈ ਤੇ ਪੂਰੀ ਦੁਨੀਆ ਦੇ ਵਿੱਚੋਂ ਕੋਈ ਨਹੀਂ ਉਹਨਾਂ ਨਾਲ ਖੜਿਆ। ਦੁਨੀਆ ਤਾਂ ਦੂਰ ਦੀ ਗੱਲ, ਆਪਣੇ ਦੇਸ਼ ਦੇ ਵਿੱਚੋਂ ਵੀ ਕੋਈ ਸਟੇਟ ਉਹਨਾਂ ਦੀ ਸਾਰ ਨਹੀਂ ਲੈ ਰਿਹਾ। ਲੇਕਿਨ ਪੰਜਾਬੀ ਇੱਕ ਇਹੋ ਜਿਹੀ ਕੌਮ ਹੈ ਜਿਹੜੇ ਆਪਣਿਆਂ ਨਾਲ ਕੰਧ ਵਾਂਗ ਖੜ ਚੁੱਕੇ ਨੇ। ਕੋਈ ਨੌਜਵਾਨ ਕਿਸੇ ਦਾ ਘਰ ਖਾਲੀ ਕਰਵਾ ਰਿਹਾ ਹੈ, ਕੋਈ ਨੌਜਵਾਨ ਮਿਲ ਕੇ ਕਿਸੇ ਨੂੰ ਰਾਹਤ ਦਾ ਸਮਾਨ ਪਹੁੰਚਾ ਰਹੇ ਨੇ, ਕੋਈ ਲੰਗਰ ਲਾ ਰਿਹਾ ਹੈ, ਕੋਈ ਬੰਨ ਜੋੜ ਕੇ ਰੱਖ ਰਹੇ ਨੇ। ਅਸਲੀ ਪੰਜਾਬੀਅਤ ਇਹੀ ਹੈ ਕਿ ਜਦੋਂ ਲੋੜ ਪਵੇ ਤਾਂ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਂਦੇ ਨੇ। ਰੱਬ ਮਿਹਰ ਕਰੇ ਸਾਡੇ ਪੰਜਾਬ ਤੇ, ਕਿਉਂਕਿ ਅੱਜ ਦੇ ਟਾਈਮ ਤੇ ਤੁਸੀਂ ਲੋਕ ਹੀ ਲੋਕਾਂ ਦਾ ਸਹਾਰਾ ਹੋ। ਅਸੀਂ ਹੀ ਇੱਕ ਦੂਜੇ ਦਾ ਸਹਾਰਾ ਬਣ ਕੇ ਬੈਠੇ ਹਾਂ, ਕਿਉਂਕਿ ਜਿਹੜੇ ਸਿਆਸਤਦਾਨ ਨੇ ਇਹ ਸਿਰਫ ਬੋਲਣ ਜੋਗੇ ਨੇ, ਨਾ ਇਹ ਕਦੀ ਖੜੇ ਸੀ ਤੇ ਨਾ ਇਹਨਾਂ ਨੇ ਹੁਣ ਖੜਨਾ। ਇਸ ਕਰਕੇ ਮੈਂ ਦੁਆ ਕਰਦਾ, ਦਿਲ ਤਹਿ ਦਿਲ ਤੋਂ ਦੁਆ ਕਰਦਾ ਕਿ ਪੰਜਾਬ ਲਈ ਆਓ ਰਲ ਕੇ ਇਕੱਠੇ ਹੋਈਏ ਤੇ ਵੱਧ ਤੋਂ ਵੱਧ ਆਪਣਾ ਸੇਵਾ ਦੇ ਵਿੱਚ ਯੋਗਦਾਨ ਪਾਈਏ। Thank you.